ਅੰਦਰ ਅਸੀਂ ਸਾਰੇ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ, ਪਰ ਅਸੀਂ ਉਸ ਮਾਤਾ ਧਰਤ ਮਹੱਤ, ਅਸੀਂ ਉਸ ਚੀਜ਼ ਤੇ ਚੱਲਦੇ ਨਹੀਂ ਕਿ ਜੇ ਪਾਣੀ ਨੂੰ ਵਾਕਿਆ ਹੀ ਬਚਾਉਣਾ ਆ ਤੇ ਸਾਡੀਆਂ ਗਵਰਨਮੈਂਟਸ ਨੂੰ, ਸਾਡੇ ਪੋਲੀਟੀਕਲ ਬੰਦੇ ਨੂੰ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਕੁਝ ਸਖਤ ਫੈਸਲੇ ਲੈਣੇ ਪੈਣਗੇ।
ਸਾਨੂੰ ਲੋੜ ਹੈ ਕਿ ਅਸੀਂ ਗਲੋਬਲ ਵਾਰਮਿੰਗ ਨੂੰ ਘਟਾਈਏ। ਅਸੀਂ ਭਾਵੇਂ ਹਾਈਡਰੋਜਨ ਫਿਊਲ ਵੱਲ ਜਾਈਏ, ਭਾਵੇਂ ਅਸੀਂ ਈਵੀਜ਼ ਵੱਲ ਜਾਈਏ, ਜਿਹੜੀਆਂ ਸਾਡੀਆਂ ਸੜਕਾਂ ਦੇ ਉੱਤੇ ਕਾਰਾਂ, ਮੋਟਰਸਾਈਕਲ, ਟਰੱਕ, ਬੱਸ ਹੈ, ਉਹਨੂੰ ਅਸੀਂ ਇਹ ਪੈਟਰੋਲ ਡੀਜ਼ਲ ਤੋਂ ਬਿਲਕੁਲ ਨਿਜਾਤ ਪਾਈਏ।
ਬਜਾਏ ਟੇਲਾਂ ਦੀ ਐਵੇਂ ਪਿੱਠ ਥਪਾਉਣਾ ਕੋਈ ਫਾਇਦਾ ਨਹੀਂ। ਇਹਦੇ ਤੇ ਜੇ ਵਾਕਿਆ ਹੀ ਸੁਹਿਰਦਤਾ ਦੇ ਨਾਲ ਅਸੀਂ ਕੰਮ ਕਰਨ ਲੋੜ ਹੈ, ਇਹ ਤੇ ਸਾਨੂੰ ਵੈਸੇ ਹੀ ਲੋੜ ਹੈ ਕਿ ਜਿਹੜੇ ਪਿੰਡਾਂ ਦੀ ਐਗਰੀਕਲਚਰ ਲੈਂਡ ਨਹੀਂ ਆ ਜਾਂ ਹੈ ਵੀ ਆ, ਜਿੱਥੇ ਅਸੈਸ 'ਚ ਸਾਡੇ ਕੋਲ ਪਈ ਆ, ਉਹਨਾਂ ਨੂੰ ਤੁਸੀਂ ਫੋਰੈਸਟ ਦੇ ਵਿੱਚ ਕਨਵਰਟ ਕਰੋ ਔਰ ਜਿੱਥੇ ਸਾਰੇ ਟੋਭੇ ਨੇ, ਜਿੱਥੇ ਕੁਝ ਨਹੀਂ ਹੁੰਦਾ, ਉਹਨਾਂ ਨੂੰ ਤੁਸੀਂ ਪੌਂਡਸ ਬਣਾਓ 10-10, 15-15 ਪਿੰਡਾਂ ਦਾ ਵੱਡੇ ਪੌਂਡਸ, ਔਰ ਉਹਨਾਂ ਨੂੰ ਪਾਣੀ, ਚਾਹੇ ਉਹ ਰੇਨ ਵਾਟਰ ਆ, ਚਾਹੇ ਉਹ ਪਿੰਡਾਂ ਦਾ ਪਾਣੀ ਆ, ਉਹ ਵਾਟਰ ਟਰੀਟ ਹੋ ਕੇ ਉਹਨਾਂ ਨੂੰ ਯੂਜ਼ ਕੀਤਾ ਜਾਵੇ।
ਸੋ ਅੱਜ ਵਿਧਾਨ ਸਭਾ ਦੇ ਵਿੱਚ ਬੜੀ ਚਰਚਾ ਹੋਈ ਹੈ ਪੰਜਾਬ ਦੇ ਵਿੱਚ ਦਰਿਆਵਾਂ ਦੀ ਧਰਤੀ ਤੇ ਘਟਦੇ ਪਾਣੀ ਦੀ, ਫਸਲਾਂ ਤੱਕ ਪਾਣੀ ਕਿਵੇਂ ਪਹੁੰਚੇਗਾ ਤੇ ਆਉਣ ਵਾਲੀਆਂ ਨਸਲਾਂ ਨੂੰ ਅਸੀਂ ਪਾਣੀ ਕਿੱਦਾਂ ਦੇਵਾਂਗੇ। ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਤੇ ਵਿਧਾਇਕ ਬਾਵਾ ਹੈਨਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਪਾਹੜਾ ਸਾਹਿਬ, ਬੜੇ ਵਿਸਤਾਰ 'ਚ ਤੁਸੀਂ ਇਸ ਚੀਜ਼ ਤੇ ਚਰਚਾ ਕੀਤੀ ਕਿ ਪਾਣੀ ਦੀ ਥੁੜ ਵੀ ਹੋ ਰਹੀ ਹੈ, ਕੈਮੀਕਲ ਵਾਲਾ ਵੀ ਆ ਰਿਹਾ, ਪੰਜਾਬ 'ਚੋਂ ਪਾਣੀ ਜਾ ਰਿਹਾ, ਕੈਂਸਰ ਆ ਰਿਹਾ, ਕੀ ਕਹਿੰਦੇ ਹੋ?
ਦੇਖੋ, ਪਾਣੀ ਤੇ ਬੜੇ ਹੀ ਵਿਸਥਾਰਪੂਰਵਕ ਅੰਦਰ ਵਿਧਾਨ ਸਭਾ 'ਚ ਜਿਹੜਾ ਡਿਸਕਸ਼ਨ ਹੋਈ ਆ, ਪਰ ਮੇਰਾ ਥੋੜ੍ਹਾ ਜਿਹਾ ਡਿਫਰੈਂਟ ਸੀਗੀ ਅੰਦਰ ਵਿਊ ਕਿ ਅਸੀਂ ਇਸ ਚੀਜ਼ ਤੇ ਬਜਾਏ ਆਪਣੀ ਪਿੱਠ ਥਾਪੀ ਜਾਂਦੇ ਹਾਂ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਜਿਹੜਾ ਉੱਡਦਾ ਸੀ ਟੇਲਾਂ ਤੱਕ ਪਾਣੀ ਪਹੁੰਚਾਤਾ। ਯਾਰ, ਇੱਕ ਕੁਦਰਤ ਦਾ ਬਖਸ਼ਿਆ ਹੋਇਆ ਸਾਨੂੰ ਸਰੋਤ ਆ ਪਾਣੀ। ਅਸੀਂ ਉਸ ਪਾਣੀ ਨੂੰ, ਤੁਸੀਂ ਥੋੜ੍ਹੀ ਪਿੱਛੇ ਚਲੇ ਜਾਓ ਤੇ ਕੱਚੀਆਂ ਨਹਿਰਾਂ ਸੀ ਪਿੰਡਾਂ ਦੇ ਵਿੱਚ, ਜਿੱਥੇ ਗਊ ਆਪਣੇ ਸਾਰੇ ਜਿਹੜੇ ਲੈ ਕੇ ਜਾਂਦੇ ਸੀ ਨਵ੍ਹਾਉਣ ਮੱਝਾਂ, ਔਰ ਅੱਜ ਉਸ ਤੋਂ ਫਿਰ ਹੌਲੀ ਹੌਲੀ ਜਦੋਂ ਉਹ ਪਾਣੀ ਜਿਹੜਾ ਘਟਣਾ ਸ਼ੁਰੂ ਹੋਇਆ, ਫਿਰ ਉਹ ਨਹਿਰਾਂ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ, ਫਿਰ ਹੌਲੀ ਹੌਲੀ ਨਹਿਰਾਂ ਥੱਲਿਓਂ ਪੱਕੀਆਂ ਕੀਤੀਆਂ ਗਈਆਂ, ਫਿਰ ਦੇਖਿਆ ਕਿ ਹੁਣ ਹੋਰ ਅੱਗੇ ਕੰਮ ਔਖਾ ਹੋ ਗਿਆ, ਫਿਰ ਅਸੀਂ ਹੁਣ ਪਲਾਸਟਿਕ ਸ਼ੀਟਸ ਲਾਤੀਆਂ ਕਿ ਇੱਕ ਡਰੋਪ ਵੀ ਜਿਹੜਾ ਰੀਚਾਰਜ ਨਾ ਹੋਵੇ ਗਰਾਊਂਡ 'ਚ ਤੇ ਸਾਰਾ ਪਾਣੀ ਟੇਲਾਂ ਤੱਕ ਜਾਵੇ। ਔਰ ਇਸ ਤੋਂ ਅੱਗੇ ਕੀ ਸੋਚ ਰਹੇ ਹਾਂ ਹੁਣ ਆਪਾਂ? ਜੇ ਅਸੀਂ ਟੇਲਾਂ ਤੱਕ ਪਹੁੰਚਾ ਦੇ, ਇਹਦਾ ਮਤਲਬ ਕਿ ਪਾਣੀ ਦਾ ਪਿੱਛੋਂ ਬਹੁਤ ਜ਼ਿਆਦਾ ਸਪੀਡ ਦੇ ਨਾਲ ਘਟਦਾ ਜਾ ਰਿਹਾ। ਔਰ ਇਹ ਤੋਂ ਬਾਅਦ ਤੁਸੀਂ ਹੁਣ 10 ਇੰਚੀ ਪਾਈਪਾਂ ਪਾਉਣੀਆਂ ਸ਼ੁਰੂ ਕਰ ਦੋਗੇ, ਫਿਰ 4 ਇੰਚ ਤੇ ਉਹ ਤੋਂ ਬਾਅਦ ਕੀ ਹੈ? ਫਿਰ ਉਹ ਤੋਂ ਬਾਅਦ ਮੌਤ ਹੀ ਹੈ ਨਿਰੀ। ਸੋ ਮੇਰਾ ਇਹ ਮੰਨਣਾ ਆ ਕਿ ਬਜਾਏ ਟੇਲਾਂ ਦੀ ਐਵੇਂ ਪਿੱਠ ਥਪਾਉਣਾ ਕੋਈ ਫਾਇਦਾ ਨਹੀਂ। ਇਹਦੇ ਤੇ ਜੇ ਵਾਕਿਆ ਹੀ ਸੁਹਿਰਦਤਾ ਦੇ ਨਾਲ ਅਸੀਂ ਕੰਮ ਕਰਨ ਲੋੜ ਹੈ, ਇਹ ਤੇ ਸਾਨੂੰ ਵੈਸੇ ਹੀ ਲੋੜ ਹੈ ਜੇ, ਕਿਉਂਕਿ ਜਿਹੜੇ ਅਸੀਂ ਸੁਜੈਸ਼ਨ ਦਿੱਤਾ ਆ ਕਿ ਜਿਹੜੇ ਪਿੰਡਾਂ ਦੀ ਐਗਰੀਕਲਚਰ ਲੈਂਡ ਨਹੀਂ ਆ ਜਾਂ ਹੈ ਵੀ ਆ, ਜਿੱਥੇ ਅਸੈਸ 'ਚ ਸਾਡੇ ਕੋਲ ਪਈ ਆ, ਉਹਨਾਂ ਨੂੰ ਤੁਸੀਂ ਫੋਰੈਸਟ ਦੇ ਵਿੱਚ ਕਨਵਰਟ ਕਰੋ। ਔਰ ਜਿੱਥੇ ਸਾਰੇ ਟੋਭੇ ਨੇ, ਜਿੱਥੇ ਕੁਛ ਨਹੀਂ ਹੁੰਦਾ, ਉਹਨਾਂ ਨੂੰ ਤੁਸੀਂ ਪੌਂਡਸ ਬਣਾਓ 10-10, 15-15 ਪਿੰਡਾਂ ਦਾ ਵੱਡੇ ਪੌਂਡਸ, ਔਰ ਉਹਨਾਂ ਨੂੰ ਪਾਣੀ, ਚਾਹੇ ਉਹ ਰੇਨ ਵਾਟਰ ਆ, ਚਾਹੇ ਉਹ ਪਿੰਡਾਂ ਦਾ ਪਾਣੀ ਆ, ਉਹ ਵਾਟਰ ਟਰੀਟ ਹੋ ਕੇ ਉਹਨਾਂ ਨੂੰ ਯੂਜ਼ ਕੀਤਾ ਜਾਵੇ, ਗਰਾਊਂਡ ਵਾਟਰ ਨੂੰ ਨਾ ਯੂਜ਼ ਕੀਤਾ ਜਾਵੇ। ਦੂਸਰੀ ਗੱਲ, ਅਸੀਂ ਇੱਕੋ ਗੱਲ ਕਹਿੰਦੇ ਆ ਕਿ ਪਾਣੀ ਜਿਹੜਾ ਅਸੀਂ ਉੱਥੇ ਪਹੁੰਚਾਤਾ, ਪਾਣੀ ਨੂੰ ਐਂ ਕਰਤਾ ਪਾਣੀ। ਅੰਦਰ ਮੰਤਰੀ ਸਾਹਿਬ ਇੱਕ ਗੱਲ ਕਹਿ ਰਹੇ ਸੀ ਕਿ ਪਾਣੀ ਜਿਹੜਾ ਸਮਰਸੀਬਲ ਮੋਟਰਾਂ ਲੱਗੀਆਂ ਨੇ ਔਰ ਪਾਣੀ ਸਾਰਾ ਦਿਨ ਚੱਲਦਾ ਰਹਿੰਦਾ। ਵੇਖੋ, ਮੈਂ ਕਦੇ ਗੁਰੇਜ਼ ਨਹੀਂ ਕੀਤਾ ਗੱਲ ਕਰਨ ਤੋਂ। ਉਹਦੇ 'ਚ ਵੀ ਅਸੀਂ ਪੋਲੀਟੀਕਲ ਨੁਮਾਇੰਦੇ ਜਿਹੜੇ ਆ ਬਹੁਤ ਜ਼ਿਆਦਾ ਜ਼ਿੰਮੇਵਾਰ ਆ। ਬਜਾਏ ਕਿ ਤੁਸੀਂ ਇਹ ਕੁਦਰਤ ਦੇ ਸਰੋਤ ਨੂੰ ਫ੍ਰੀ ਵੰਡੀ ਜਾਂਦੇ ਆ ਪਾਣੀਆਂ ਨੂੰ, ਕੁਦਰਤ ਦੇ ਸਰੋਤਾਂ ਤੋਂ ਜੋ ਸਾਨੂੰ ਮਿਲਦਾ ਉਹਨੂੰ ਅਸੀਂ ਵੰਡ ਕੇ ਤੇ ਅਸੀਂ ਆਪਦੀ ਵਾਹ ਵਾਹ ਖੱਟਦੇ ਹਾਂ ਵੋਟਾਂ ਦੀ ਖਾਤਰ। ਬਹੁਤ ਬਦਲ ਚੀਜ਼ਾਂ ਹੈਗੀਆਂ ਜਿਹੜੇ ਨੀਡੀ ਲੋਕ ਨੇ। ਮੈਂ ਅੱਗੇ ਵੀ ਇਹ ਗੱਲ ਕਹੀ ਸੀ, ਆਪਦੀਆਂ ਇਲੈਕਸ਼ਨਾਂ 'ਚ ਵੀ ਕਹੀ ਸੀ ਕਿ ਜਿਹੜੀ ਪੈਨਸ਼ਨ ਆ ਉਹ ਉਹਨਾਂ ਦੀ ਵਧਾ ਦਿੱਤੀ ਜਾਏ। ਜੇ ਮੰਨ ਲਓ ਇੱਕ ਜੀ ਦੀ ਪੈਨਸ਼ਨ 5-7 ਹਜ਼ਾਰ ਕਰ ਦਿਓ, ਦੋਵਾਂ ਜੀਆਂ ਨੂੰ 10-15 ਹਜ਼ਾਰ ਰੁਪਈਆ ਮਿਲੇ ਮਹੀਨੇ ਦਾ, ਤੇ ਕੁਦਰਤੀ ਸਰੋਤ ਨੂੰ ਤੁਸੀਂ ਓਨਾ ਯੂਟਿਲਾਈਜ਼ ਕਰੋ ਜਿੰਨੀ ਨੀਡ ਆ,
ਜ਼ਰੂਰਤ ਦੇ ਹਿਸਾਬ ਨਾਲ।
ਜ਼ਰੂਰਤ ਦੇ ਹਿਸਾਬ ਨਾਲ, ਤਾਂ ਹੀ ਤੁਸੀਂ ਉਹਨੂੰ ਵਰਤੋਗੇ। ਜੇ ਉਹਦੇ ਤੇ ਤੁਹਾਡੇ ਕੋਈ ਨਾ ਕੋਈ ਬਾਉਂਡਰੀ ਹੈਗੀ ਹੈ, ਕੋਈ ਕੈਪ ਲੱਗੀ ਹੋਈ ਆ ਕਿ ਇਹ ਤੋਂ ਬਾਅਦ ਅਸੀਂ ਵਰਤਾਂਗੇ ਤੇ ਸਾਨੂੰ ਖਰਚਾ ਪਊਗਾ, ਬਜਾਏ ਤੁਸੀਂ ਉਹ ਪੈਨਸ਼ਨਾਂ ਵਧਾਓ, ਲੋਕ ਆਪਣੇ ਆਪ ਆਪਣਾ ਬਿੱਲ ਤਾਰਨ, ਆਪਣੇ ਆਪ ਆਪਣੇ ਸਾਰੇ ਰੋਜ਼ਮਰਾ ਦੇ ਕੰਮ ਕਰਨ।
ਕੋਈ ਲਿਮਟ ਹੋਵੇਗੀ।
ਪਰ ਅਸੀਂ ਜੋ ਕੁਦਰਤ ਦੀ ਬਖਸ਼ੀ ਹੋਈ ਦਾਤ ਆ, ਅੰਦਰ ਅਸੀਂ ਸਾਰੇ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ, ਪਰ ਅਸੀਂ ਉਸ ਮਾਤਾ ਧਰਤ ਮਹੱਤ, ਅਸੀਂ ਉਸ ਚੀਜ਼ ਤੇ ਚੱਲਦੇ ਨਹੀਂ। ਸੋ ਮੇਰਾ ਇਹ ਮੰਨਣਾ ਆ ਕਿ ਜੇ ਪਾਣੀ ਨੂੰ ਵਾਕਿਆ ਹੀ ਬਚਾਉਣਾ ਆ ਤੇ ਸਾਡੀਆਂ ਗੌਰਮੈਂਟਸ ਨੂੰ, ਸਾਡੇ ਪੋਲੀਟੀਕਲ ਬੰਦੇ ਨੂੰ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਕੁਝ ਸਖਤ ਫੈਸਲੇ ਲੈਣੇ ਪੈਣੇ।
ਗੋਇਲ ਸਾਹਿਬ ਦੇ ਤਰਕ ਨਾਲ ਕਿੰਨਾ ਕੁ ਸਹਿਮਤ ਹੋ?
ਨਹੀਂ, ਮੈਂ ਉਹਨਾਂ ਨੇ ਦੇਖੋ ਮੰਤਰੀ ਨੇ, ਪਰ ਉਹਨਾਂ ਨੇ ਵੀ ਗੱਲ ਫੇਰ ਉਹੀ ਕੀਤੀ, ਟੇਲਾਂ ਤੱਕ ਪਾਣੀ ਪਹੁੰਚਾਤਾ। ਬਾਈ, ਟੇਲਾਂ ਤੱਕ ਪਾਣੀ ਕੁਦਰਤ ਅਜੇ ਦੇ ਰਿਹਾ। ਜਿਹੜਾ ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀ ਉਹ ਘਟਦਾ ਜਾ ਰਿਹਾ। ਉਹ ਜਦੋਂ ਉਹ ਖਤਮ ਹੋ ਜਾਊਗਾ, ਫੇਰ ਇਹ ਕਿੱਥੋਂ ਲਿਆ ਕੇ ਟੇਲਾਂ ਥਾਣੀ ਦੇਣਗੇ ਪਾਣੀ? ਸੋ ਇਸ ਕਰਕੇ ਮੇਰਾ ਮੰਨਣਾ ਆ ਕਿ ਸਾਨੂੰ ਬਹੁਤ ਲਾਰਜ ਸਕੇਲ ਤੇ ਸਟੈਪ ਚੱਕਣੇ ਪੈਣੇ ਆ, ਜਿਹਦੇ ਲਈ ਮੈਨੂੰ ਲੱਗਦਾ ਨਹੀਂ ਕਿ ਗਵਰਨਮੈਂਟ ਇਸ ਬਾਰੇ ਕੋਈ ਸੁਹਿਰਦਤਾ ਹੈਗੀ।
ਬਿਲਕੁਲ ਠੀਕ ਹੈ। ਬਾਬਾ ਜੀ, ਪੰਜਾਬ ਦੇ ਦਰਿਆਵਾਂ ਦੀ ਧਰਤੀ ਤੇ ਪਾਣੀ ਲਈ ਚਿੰਤਨ ਕਰਨਾ ਪੈ ਰਿਹਾ, ਅਫਸੋਸ ਹੈ ਕਿ ਕੀ ਕਹੀਏ?
ਨਹੀਂ, ਪੰਜਾਬ ਦਾ ਜਿਹੜਾ ਸ਼ਬਦ ਹੈ ਪੰਜ ਆਬ ਤੋਂ ਬਣਿਆ ਹੈਗਾ, ਲੇਕਿਨ ਸਾਨੂੰ ਸਭ ਤੋਂ ਪਹਿਲਾਂ ਤੇ ਮਹੱਤਵਪੂਰਨ ਚੀਜ਼ ਇਹ ਦੇਖਣ ਵਾਲੀ ਹੈ ਕਿ ਪਾਣੀ ਦਾ ਸਰੋਤ ਕਿੱਥੇ ਹੈ। ਹਿਮਾਲਿਆ ਦੇ ਗਲੇਸ਼ੀਅਰਸ ਤੋਂ ਸਾਡੀਆਂ ਜਿਹੜੀਆਂ ਇਹ ਪੰਜੋ ਜਿਹੜੇ ਦਰਿਆ ਹੈ, ਇਹ ਹਿਮਾਚਲ ਚੋਂ ਨਿਕਲ ਕੇ ਆਉਂਦੇ ਆ। ਤੇ ਸਾਡੇ ਜਿਹੜੇ ਗਲੇਸ਼ੀਅਰਸ ਹੈ, ਗਲੋਬਲ ਵਾਰਮਿੰਗ ਕਰਕੇ ਪਿਛਲੇ ਲੰਬੇ ਸਮੇਂ ਤੋਂ, ਜਦੋਂ ਤੋਂ ਇੰਡਸਟਰੀਅਲਾਈਜੇਸ਼ਨ ਇਸ ਦੁਨੀਆ ਦੇ ਵਿੱਚ ਆਈ, ਲਗਭਗ 250 ਸਾਲ ਤੋਂ ਹੌਲੀ ਹੌਲੀ ਰਿਸੀਡ ਕਰ ਰਹੇ ਆ। ਤੇ ਇੱਕ ਸਮਾਂ ਇਹ ਆਏਗਾ ਕਿ ਹੁਣ ਜਿਵੇਂ ਰੇਲ ਪ੍ਰੈਸਿਪੀਟੇਸ਼ਨ ਸਾਡੀ ਡੇ ਬਾਈ ਡੇ ਘਟੀ ਜਾਂਦੀ ਹੈ, ਅੱਜ ਸਾਡਾ ਮੀਂਹ ਪੰਜਾਬ ਦੇ ਵਿੱਚ, ਸਾਰੇ ਦੁਨੀਆ ਦੇ ਵਿੱਚ ਘਟੀ ਜਾਂਦਾ, ਹਿਮਾਚਲ ਦੇ ਵਿੱਚ ਐਤਕੀ ਸਰਦੀਆਂ ਦੇ ਵਿੱਚ ਵੀ ਬਰਫ਼ ਘੱਟ ਪਈ।
ਤੇ ਉਹਦੇ ਨਾਲ ਜਿਹੜਾ ਸਾਡਾ ਸਰੋਤ ਹੈ ਪਾਣੀ ਦਾ, ਉਹ ਘਟੀ ਜਾ ਰਿਹਾ। ਤੇ ਉਹਦਾ ਸਭ ਤੋਂ ਵੱਡਾ ਜਿਹੜਾ ਕਾਰਨ ਹੈ, ਇੱਕ ਤਾਂ ਇੰਡਸਟਰੀਲਾਈਜੇਸ਼ਨ ਹੈ, ਜਿਹੜਾ ਸਾਡੇ ਸੜਕਾਂ ਦਾ ਪੋਲਿਊਸ਼ਨ ਹੈ, ਜਿਹੜਾ ਕਿ ਟੋਟਲ ਪੋਲਿਊਸ਼ਨ ਦਾ ਲਗਭਗ 26% ਬਣਦਾ। ਸਾਨੂੰ ਲੋੜ ਹੈ ਕਿ ਅਸੀਂ ਗਲੋਬਲ ਵਾਰਮਿੰਗ ਨੂੰ ਘਟਾਈਏ। ਅਸੀਂ ਭਾਵੇਂ ਹਾਈਡਰੋਜਨ ਫਿਊਲ ਵੱਲ ਜਾਈਏ, ਭਾਵੇਂ ਅਸੀਂ ਈਵੀਜ਼ ਵੱਲ ਜਾਈਏ, ਜਿਹੜੀਆਂ ਸਾਡੀਆਂ ਸੜਕਾਂ ਦੇ ਉੱਤੇ ਕਾਰਾਂ, ਮੋਟਰਸਾਈਕਲ, ਟਰੱਕ, ਬੱਸ ਹੈ, ਉਹਨੂੰ ਅਸੀਂ ਇਹ ਪੈਟਰੋਲ ਡੀਜ਼ਲ ਤੋਂ ਬਿਲਕੁਲ ਨਿਜਾਤ ਪਾਈਏ। ਤਾਂ ਸਾਡਾ ਸਭ ਤੋਂ ਵੱਡੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਖਾਸ ਕਰਕੇ ਬਣਦੀ ਹੈਗੀ ਹੈ ਕਿ ਅਸੀਂ ਪੈਟਰੋਲ ਡੀਜ਼ਲ ਵਾਹੀਕਲਸ ਕਦੋਂ ਤੱਕ ਪੰਜਾਬ ਦੇ ਵਿੱਚ ਬੰਦ ਕਰਾਂਗੇ। ਸੈਕਿੰਡ ਆਫ ਆਲ, EV ਨੂੰ ਤਾਂ ਹਾਈਡਰੋਜਨ ਫਿਊਲ ਸੈਲਸ ਵਾਲੇ ਜਿਹੜੀਆਂ ਕਾਰਾਂ, ਬੱਸਾਂ ਹੈਗੀਆਂ, ਉਹਨੂੰ ਪ੍ਰੋਤਸਾਹਨ ਕਰਨ ਵਾਸਤੇ ਜ਼ਰੂਰੀ ਇਹ ਹੈਗਾ ਕਿ ਅਸੀਂ ਉਹਨਾਂ ਦੇ ਉੱਤੇ ਜਿਹੜੀਆਂ ਵੀ ਲੱਗਦੀਆਂ ਡਿਊਟੀਆਂ ਹੈ, ਭਾਵੇਂ ਉਹ GST ਹੈ, ਭਾਵੇਂ ਉਹ ਉਹਨਾਂ ਦੇ ਉੱਤੇ ਰਜਿਸਟ੍ਰੇਸ਼ਨ ਚਾਰਜਿਸ ਹੈ, ਤਾਂ ਹੋਰ ਵੀ ਕੋਈ ਜਿਹੜੀ ਡਿਊਟੀਆਂ ਹੈ, ਉਹ ਬਿਲਕੁਲ ਜ਼ੀਰੋ ਤੇ ਲਿਆਈਏ, ਸੋ that ਉਹ ਕੰਬਸਸ਼ਨ ਇੰਜਨ ਤੋਂ ਸਸਤੀਆਂ ਪੈਣ, ਲੋਕੀ ਉਧਰ ਵੱਲ ਜਾਣ। ਪਹਿਲਾ ਇਸ਼ੂ।
ਜੀ।
ਦੂਜਾ ਇਸ਼ੂ ਉਹ ਤੋਂ ਵੀ ਵੱਡਾ ਇਹ ਹੈ ਕਿ ਜਿਹੜਾ ਸਾਡਾ ਦੂਜਾ ਰੈਜ਼ੋਲੂਸ਼ਨ ਆਇਆ ਪ੍ਰੋਫੈਸਰ ਗੱਜਣ ਮਾਜਰਾ ਜੀ ਵੱਲੋਂ ਕਿ ਦਰਖਤ ਇੱਥੇ ਜਿਹੜੇ ਸੜਕਾਂ ਹੈਗੀਆਂ, ਉਹ 5-5 ਜਿਹੜੇ ਫੁੱਟ, 10 ਫੁੱਟ ਉਹਨੂੰ ਵਧਾ ਕੇ ਲਾਉਣਾ ਚਾਹੀਦਾ ਹੈਗਾ। ਜਦ ਤੱਕ ਫੋਰੈਸਟ ਦੁਬਾਰਾ ਅਸੀਂ ਰੀਫੋਰੈਸਟੇਸ਼ਨ ਨਹੀਂ ਕਰਾਂਗੇ ਪੂਰੀ ਦੁਨੀਆ 'ਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ, ਇਹ ਪਾਣੀ ਦਾ ਮਸਲਾ ਇਨ ਬਿਨ ਹੀ ਚੱਲਦਾ ਰਹੂਗਾ। ਭਾਵੇਂ ਅਸੀਂ ਟੇਲਾਂ ਦੇ ਉੱਤੇ ਪਾਣੀ ਪਹੁੰਚਾ ਦਈਏ, ਭਾਵੇਂ ਅਸੀਂ ਨਹਿਰਾਂ ਦੇ ਵਿੱਚ ਬਾਰਾਮਾਸੀ ਸਾਰਿਆਂ ਨੂੰ ਕਰ ਦਈਏ, ਬਟ ਜਦ ਤੱਕ ਸਾਡੇ ਕੋਲ ਪਾਣੀ ਨਹੀਂ ਹੋਏਗਾ, ਇਹ ਕੁਝ ਵੀ ਨਹੀਂ ਹੋ ਸਕਦਾ।
ਗੋਇਲ ਸਾਹਿਬ ਦਾ ਜਿਹੜਾ ਤਰਕ ਸੀਗਾ, ਉਸ ਤੋਂ ਕਿੰਨੇ ਕੁ ਤੁਸੀਂ ਸੈਟੀਸਫਾਈਡ ਹੋ?
ਦੇਖੋ, ਗੋਇਲ ਸਾਹਿਬ ਆਪ ਬਤੌਰ ਸਰਕਾਰ ਦੇ ਵਿੱਚ ਵਜ਼ੀਰ ਹੋਣ ਦੇ ਬਿਲਕੁਲ ਉਹਨਾਂ ਨੇ ਬਹੁਤ ਅੱਛੇ ਤਰਕ ਦਿੱਤੇ। ਉਹਨਾਂ ਨੇ ਕਿਹਾ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਬਟ ਉਹਦਾ ਖਮਿਆਜਾ ਇਹ ਹੋਇਆ ਹੈ ਕਿ ਪਿਛਲੀਆਂ ਸਰਕਾਰਾਂ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਇਹ ਸ਼ੁਰੂ ਕੀਤਾ ਸੀ ਕਿ ਜਿਹੜੀਆਂ ਨਹਿਰਾਂ ਹੈ ਸਾਡੀਆਂ, ਉਹ ਪੱਕੀਆਂ ਕਰ ਦਿੱਤੀਆਂ ਜਾਣ। ਬਟ ਉਹਦੇ ਨਾਲ ਇਹ ਹੋਇਆ ਕਿ ਜਿਹੜਾ ਸਾਡਾ ਨੈਚੁਰਲ ਵਾਟਰ ਜਿਹੜਾ ਸੀਗਾ, ਜਿਹੜਾ ਸੀਪ ਇਨ ਕਰਦਾ ਸੀਗਾ ਤੇ ਸਾਡੇ ਆਲੇ ਦੁਆਲੇ ਖੇਤਾਂ ਨੂੰ ਜਿਹੜਾ ਉਹ ਪਾਣੀ ਦਾ ਪੱਧਰ ਉਹਦਾ ਵਾਧਾ ਹੁੰਦਾ ਸੀਗਾ, ਕਿਉਂਕਿ ਜਦੋਂ ਪਾਣੀ ਖੇਤਾਂ ਦੇ ਵਿੱਚ ਚੱਲ ਜਾਏਗਾ ਤਾਂ ਉਹ ਇਵੈਪੋਰੇਸ਼ਨ ਹੋਏਗੀ ਉਹਦੇ, ਤੇ ਜਿਹੜੀ ਸੀਪ ਡਾਊਨ ਕਰੇਗਾ ਉਹ ਸਾਡਾ ਵਾਟਰ ਟੇਬਲ ਨੂੰ ਇਨਕਰੀਜ਼ ਕਰੇਗਾ, ਉਹ ਬਿਲਕੁਲ ਅਸੀਂ ਖਤਮ ਕਰਤਾ। ਤੇ ਉਹਦੇ ਲਗਾਤਾਰ ਹੁੰਦੇ ਹੁੰਦੇ ਜਿਹੜਾ ਪਾਣੀ ਹੈਗਾ ਨਹਿਰਾਂ ਦੇ ਵਿੱਚ ਜ਼ਰੂਰ ਵਧਿਆ ਹੈਗਾ, ਟੇਲਾਂ ਤੱਕ ਬਿਲਕੁਲ ਹਰ ਸਰਕਾਰ ਇਹ ਪ੍ਰਬੰਧ ਕਰਦੀ ਹੈ ਕਿ ਟੇਲਾਂ ਤੱਕ ਪਹੁੰਚੇ, ਲੇਕਿਨ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈਗੀ ਹੈ ਕਿ ਜਦੋਂ ਇਹ ਪਾਣੀ ਦਾ ਬਟਵਾਰਾ ਹੋਇਆ, ਰਾਜਸਥਾਨ ਨੂੰ ਮਿਲਿਆ, ਹਰਿਆਣੇ ਨੂੰ ਮਿਲਿਆ, ਪੰਜਾਬ ਦੇ ਵਿੱਚ ਉਹ ਪਾਣੀ ਦੀ ਘਾਟ ਹੋਈ, ਉਦੋਂ ਸਾਨੂੰ ਟੋਟਲ ਪਾਣੀ ਕਿੰਨਾ ਕਿਊਸੈਕ ਆਉਂਦਾ ਸੀਗਾ ਤੇ ਪਿਛਲੇ 40 ਸਾਲਾਂ ਦੇ ਵਿੱਚ ਮੀਂਹ ਘੱਟ ਪੈਣ ਕਰਕੇ, ਗਲੇਸ਼ੀਅਰਸ ਮੈਲਟ ਹੋਣ ਕਰਕੇ ਉਹ ਜਿਹੜੀ ਪਾਣੀ ਦੀ ਘਾਟ ਹੋਈ ਹੈ, ਉਹ ਸਾਡੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਦੇ ਕੇ ਚੱਲੇ ਹਾਂ। ਪੰਜਾਬ ਦੇ ਵਿੱਚ ਅੱਜ ਫੋਰੈਸਟ ਏਰੀਆ ਲਗਭਗ 3.6% ਰਹਿ ਗਿਆ।
ਜਿਹੜਾ ਉਹਦੇ ਨਾਲ ਟਰੀ ਕਵਰ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਅਗਰ 1 ਏਕੜ ਜ਼ਮੀਨ ਹੈ, ਅਗਰ ਅੱਧਾ ਉਹਦੇ ਵਿੱਚ ਕਵਰ ਲੱਗਾ, ਦਰਖਤ ਲੱਗੇ ਹੋਏ ਹਨ, ਤਾਂ ਅਸੀਂ ਉਹਨੂੰ ਟਰੀ ਕਵਰ ਕਹਿੰਦੇ ਹਾਂ। ਉਹਨੂੰ ਦੋਨਾਂ ਨੂੰ ਰਲਾ ਕੇ ਅਸੀਂ 7% ਤੇ ਹੈ, ਤੇ ਦੁਨੀਆ ਦਾ ਨਾਰਮ ਜਿਹੜਾ ਕਹਿੰਦਾ ਉਹ ਘੱਟੋ ਘੱਟ ਕਹਿੰਦਾ 20% ਹੋਣਾ ਚਾਹੀਦਾ ਜਿਹੜਾ ਪੱਧਰੀ ਜ਼ਮੀਨ ਹੈਗੀ ਹੈ, ਤੇ ਅਸੀਂ ਪੰਜਾਬ ਨੂੰ 7% ਦੇ ਵਿੱਚ ਲੈ ਕੇ ਆਏ ਹਾਂ। ਜਦ ਤੱਕ ਅਸੀਂ ਉਹਨੂੰ 20-25% ਤੱਕ ਨਹੀਂ ਲੈ ਕੇ ਜਾਵਾਂਗੇ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਡਿਸਕਸ਼ਨਾਂ ਇੱਥੇ ਰੈਜ਼ੋਲੂਸ਼ਨ ਤੱਕ ਹੀ ਸੀਮਿਤ ਰਹਿ ਜਾਣਗੀਆਂ।
Thank you. ਸੋ ਵਿਧਾਇਕ ਬਰਵਿੰਦਰਮੀਤ ਸਿੰਘ ਪਾਹੜਾ ਤੇ ਵਿਧਾਇਕ ਬਾਵਾ ਹੈਨਰੀ ਉਹਨਾਂ ਨੇ ਸਾਫ਼ ਕੀਤਾ ਕਿ ਪੰਜਾਬ ਦੇ ਵਿੱਚ ਦਰਿਆਵਾਂ ਦੀ ਧਰਤੀ ਤੇ ਜਦੋਂ ਸਾਨੂੰ ਪਾਣੀ ਲਈ ਚਿੰਤਨ ਕਰਨਾ ਪੈ ਜੇ, ਫਿਰ ਸਾਡੀਆਂ ਜਿਹੜੀਆਂ ਨੀਤੀਆਂ ਹੁੰਦੀਆਂ ਨੇ ਇਸ ਵਿਰਸੇ ਨੂੰ, ਇਸ ਕੁਦਰਤੀ ਦਾਤ ਨੂੰ ਸੰਭਾਲਣ ਲਈ, ਤਾਂ ਉਸ ਤੇ ਸਵਾਲ ਯਕੀਨਨ ਖੜੇ ਹੁੰਦੇ ਨੇ। ਜਿੰਨੇ ਮਰਜ਼ੀ ਸੈਸ਼ਨ ਹੋ ਜਾਣ, ਜਿੰਨੇ ਮਰਜ਼ੀ ਉਸ ਤੇ ਚਰਚਾ ਹੋ ਜੇ, ਪ੍ਰੈਕਟੀਕਲ ਤੌਰ ਤੇ ਕੁਝ ਹੁੰਦਾ ਨਜ਼ਰ ਨਹੀਂ ਆਉਂਦਾ। ਕਦੋਂ ਹੁੰਦਾ ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।